ਨਾ ਤੁਸੀਂ ਫੋਨ ਉਠਾਉਂਦੇ ਹੋ, ਨਾ ਤੁਸੀਂ ਸੰਪਰਕ ਦੇ ਵਿੱਚ ਹੋ। ਗੌਰਮੈਂਟ ਸਾਰੀ ਲੱਗੀ ਆ, ਆਪਾਂ ਕਿੱਥੇ ਰਹਿੰਦੇ? ਆਪਾਂ ਰਹਿੰਦੇ ਕਿੱਥੇ ਆ, ਦੱਸੋ ਸਰ ਜੀ? ਤੁਹਾਨੂੰ ਪਤਾ ਨਹੀਂ ਹੜ੍ਹ ਆਏ ਆ? ਲੋਕਾਂ ਦੀ ਮਦਦ ਕਰਨ ਦਾ ਟਾਈਮ, ਆਪਾਂ ਘਰੇ ਸੁੱਤੇ ਆ ਯਾਰ। ਹੁਣੇ ਮੁੱਖ ਮੰਤਰੀ ਨੂੰ ਲਿਖ ਕੇ ਭੇਜਾਂ ਤੁਹਾਡਾ? 2 ਮਿੰਟ ਨਹੀਂ ਲੱਗਣੇ ਤੁਹਾਨੂੰ, ਨੌਕਰੀ ਤੋਂ ਉਹਨਾਂ ਨੇ ਡਿਸਮਿਸ ਕਰ ਦੇਣਾ। ਆ ਕੱਲਾ ਤੁਹਾਨੂੰ ਆ ਜਿਹੜਾ ਆਹ ਸੱਕੀ ਨਾਲਾ ਸੀ, ਇਹ ਕਲੀਨ ਕਰਨ ਲਈ ਕਿਹਾ ਸੀ। ਇੱਕ ਹੀ ਡਿਊਟੀ ਲਾਈ ਤੁਹਾਡੇ ਕੋਲ, ਉਹ ਨਹੀਂ ਹੋਈ। ਸਰ, ਕੰਮ ਕਰਨਾ ਹੈ। ਹਾਂ, ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ। ਹਾਂ।
ਉਹ ਡੱਕੇ ਨਿਕਲ ਜਾਣ।
ਉਹ ਵੇਖੋ ਡੱਕੇ, ਇਹ ਤਾਂ ਨਿਕਲੇ, ਸਾਰਾ ਪਾਣੀ ਨਿਕਲ ਜਾਣਾ ਇੱਥੋਂ।
ਪਾਣੀ ਸਾਰਾ ਨਿਕਲ ਜਾਣਾ ਜੀ। ਇੰਨਾ ਡੱਕਾ, ਆਹ ਡੱਕੇ ਕਢਾ ਦਿਓ ਮਸ਼ੀਨ ਨਾਲ।
ਮਸ਼ੀਨ ਪਿੱਛੇ।
ਉਹ ਡੰਗਰ ਇੱਕ ਮਰੀ ਉੱਥੇ, ਮੱਝ ਹੈ ਜੀ, ਉਹ ਮੱਝ ਨੇ ਅਗਲੇ ਬੰਨੇ।
ਕਿੱਥੇ ਮਸ਼ੀਨ ਲੱਗੀ ਆ? ਉਹਨੂੰ ਮਸ਼ੀਨ ਨੂੰ ਸੱਦੋ ਹੁਣੇ, ਸੱਦੋ ਇੱਥੇ ਮਸ਼ੀਨ ਨੂੰ, ਮੇਰੇ ਸਾਹਮਣੇ ਸੱਦੋ ਹੁਣੇ। ਹਾਂ, ਹੁਣੇ ਸੱਦੋ ਸਰ ਜੀ।
ਤਿੰਨ ਮਸ਼ੀਨਾਂ ਨੇ। ਹਾਂਜੀ ਸਰ, ਇੱਕ ਪਿੱਛੇ ਲੱਗੀ ਸਰ, ਇੱਕ ਥੱਲੇ ਭੇਜ ਦਿੱਤੀ।
ਸੰਦੀਪ, ਆਓ ਇਹਨੂੰ ਖਾਲੀ ਕਰੀਏ ਇੱਥੋਂ। ਦੇਖੋ, ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਯਾਰ।
200-250 ਜਾਨਵਰ ਹੈ ਜੀ।
ਚੰਗੇ ਬੰਦੇ ਹੋ ਤੁਸੀਂ। ਹਾਂ, ਦੇਖੋ, ਜੇ ਅੱਜ ਤੋਂ ਬਾਅਦ ਡਿਊਟੀ ਤੋਂ ਕੁਤਾਹੀ ਕੀਤੀ, ਮੁੱਖ ਮੰਤਰੀ ਨੂੰ ਲਿਖ ਕੇ ਭੇਜੂਗਾ। ਸਮਝੇ ਕਿ ਨਹੀਂ ਗੱਲ? ਇਹ ਮੇਰੀ ਨੋਟ ਕਰ ਲਓ ਗੱਲ। ਡਿਊਟੀ is duty, duty ਕਰਨੀ ਆਪਾਂ। ਆ ਲੋਕ ਦੇਖੋ ਕਿੰਨੇ ਵਿਚਾਰੇ ਔਖੇ ਹੁੰਦੇ। ਆਪਾਂ ਘਰੇ ਬੈਠੇ ਯਾਰ। ਨਾ ਤੁਸੀਂ ਫੋਨ ਉਠਾਉਂਦੇ ਹੋ, ਨਾ ਤੁਸੀਂ ਸੰਪਰਕ ਦੇ ਵਿੱਚ ਹੋ। ਗੌਰਮੈਂਟ ਸਾਰੀ ਲੱਗੀ ਆ, ਆਪਾਂ ਕਿੱਥੇ ਰਹਿੰਦੇ? ਆਪਾਂ ਰਹਿੰਦੇ ਕਿੱਥੇ ਆ, ਦੱਸੋ ਸਰ ਜੀ? ਤੁਹਾਨੂੰ ਪਤਾ ਨਹੀਂ ਹੜ੍ਹ ਆਏ ਆ? ਲੋਕਾਂ ਦੀ ਮਦਦ ਕਰਨ ਦਾ ਟਾਈਮ, ਆਪਾਂ ਘਰੇ ਸੁੱਤੇ ਆ ਯਾਰ। ਹੁਣੇ ਮੁੱਖ ਮੰਤਰੀ ਨੂੰ ਲਿਖ ਕੇ ਭੇਜਾਂ ਤੁਹਾਡਾ? 2 ਮਿੰਟ ਨਹੀਂ ਲੱਗਣੇ ਤੁਹਾਨੂੰ, ਨੌਕਰੀ ਤੋਂ ਉਹਨਾਂ ਨੇ ਡਿਸਮਿਸ ਕਰ ਦੇਣਾ। ਆ ਕੱਲਾ ਤੁਹਾਨੂੰ ਆ ਜਿਹੜਾ ਆਹ ਸੱਕੀ ਨਾਲਾ ਸੀ, ਇਹ ਕਲੀਨ ਕਰਨ ਲਈ ਕਿਹਾ ਸੀ। ਇੱਕ ਹੀ ਡਿਊਟੀ ਲਾਈ ਤੁਹਾਡੇ ਕੋਲ, ਉਹ ਨਹੀਂ ਹੋਈ। ਸਰ, ਕੰਮ ਕਰਨਾ ਹੈ। ਹਾਂ, ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ। ਹਾਂ।
ਉਹ ਡੱਕੇ ਨਿਕਲ ਜਾਣ।
ਉਹ ਵੇਖੋ ਡੱਕੇ, ਇਹ ਤਾਂ ਨਿਕਲੇ, ਸਾਰਾ ਪਾਣੀ ਨਿਕਲ ਜਾਣਾ ਇੱਥੋਂ।
ਪਾਣੀ ਸਾਰਾ ਨਿਕਲ ਜਾਣਾ ਜੀ। ਇੰਨਾ ਡੱਕਾ, ਆਹ ਡੱਕੇ ਕਢਾ ਦਿਓ ਮਸ਼ੀਨ ਨਾਲ।
ਮਸ਼ੀਨ ਪਿੱਛੇ।
ਉਹ ਡੰਗਰ ਇੱਕ ਮਰੀ ਉੱਥੇ, ਮੱਝ ਹੈ ਜੀ, ਉਹ ਮੱਝ ਨੇ ਅਗਲੇ ਬੰਨੇ।
ਕਿੱਥੇ ਮਸ਼ੀਨ ਲੱਗੀ ਆ? ਉਹਨੂੰ ਮਸ਼ੀਨ ਨੂੰ ਸੱਦੋ ਹੁਣੇ, ਸੱਦੋ ਇੱਥੇ ਮਸ਼ੀਨ ਨੂੰ, ਮੇਰੇ ਸਾਹਮਣੇ ਸੱਦੋ ਹੁਣੇ। ਹਾਂ, ਹੁਣੇ ਸੱਦੋ ਸਰ ਜੀ।
ਤਿੰਨ ਮਸ਼ੀਨਾਂ ਨੇ। ਹਾਂਜੀ ਸਰ, ਇੱਕ ਪਿੱਛੇ ਲੱਗੀ ਸਰ, ਇੱਕ ਥੱਲੇ ਭੇਜ ਦਿੱਤੀ।
ਸੰਦੀਪ, ਆਓ ਇਹਨੂੰ ਖਾਲੀ ਕਰੀਏ ਇੱਥੋਂ। ਦੇਖੋ, ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਯਾਰ।
200-250 ਜਾਨਵਰ ਹੈ ਜੀ।
ਚੰਗੇ ਬੰਦੇ ਹੋ ਤੁਸੀਂ। ਹਾਂ, ਦੇਖੋ, ਜੇ ਅੱਜ ਤੋਂ ਬਾਅਦ ਡਿਊਟੀ ਤੋਂ ਕੁਤਾਹੀ ਕੀਤੀ, ਮੁੱਖ ਮੰਤਰੀ ਨੂੰ ਲਿਖ ਕੇ ਭੇਜੂਗਾ। ਸਮਝੇ ਕਿ ਨਹੀਂ ਗੱਲ? ਇਹ ਮੇਰੀ ਨੋਟ ਕਰ ਲਓ ਗੱਲ। ਡਿਊਟੀ is duty, duty ਕਰਨੀ ਆਪਾਂ। ਆ ਲੋਕ ਦੇਖੋ ਕਿੰਨੇ ਵਿਚਾਰੇ ਔਖੇ ਹੁੰਦੇ। ਆਪਾਂ ਘਰੇ ਬੈਠੇ ਯਾਰ।